ਭੈਣ ਜੀ, ਤੁਸੀਂ ਗੋਇੰਦਵਾਲ ਸਾਹਿਬ ਬੱਸ ਲੈ ਕੇ ਆਏ ਹੋ, ਕੀ ਮਾਮਲਾ ਹੈ? ਗੋਇੰਦਵਾਲ ਸਾਹਿਬ ਤੁਸੀਂ ਬੱਸ
ਲੱਖਾ ਸਿੰਘ ਵਲਟੋਹਾ ਬੋਲਦਾ ਵੀਰ ਜੀ, ਸਾਬਕਾ ਐਸਸੀ ਕਮਿਸ਼ਨ ਦਾ ਮੈਂਬਰ ਜੀ।
ਸਰ, ਪੰਜਾਬ ਨੈਸ਼ਨਲ ਟੀਵੀ ਤੋਂ ਪੱਤਰਕਾਰ ਗੱਲ ਕਰ ਰਿਹਾ ਜੀ। ਤਾਂ ਇੱਕ ਬੱਸ ਗੋਇੰਦਵਾਲ ਸਾਹਿਬ ਥਾਣੇ ਤੇ ਲੈ ਕੇ ਆਏ ਆ ਮੁਲਾਜ਼ਮ।
ਘਰ ਪਰਿਵਾਰ ਠੀਕ ਹੈ ਵੀਰ ਜੀ?
ਹਾਂਜੀ, ਘਰ ਪਰਿਵਾਰ ਬਿਲਕੁਲ ਠੀਕ ਹੈ ਜੀ। ਤਾਂ ਇਹ ਮੈਡਮ ਨੂੰ ਮੈਂ ਪੁੱਛਿਆ ਵੀ ਤੁਹਾਡੇ ਨਾਲ ਕੀ ਗੱਲਬਾਤ ਹੋਈ ਆ, ਜੇ ਤੁਹਾਡੇ ਨਾਲ ਕੋਈ ਗੱਲਬਾਤ ਹੋਈ ਆ ਤਾਂ ਬਾਕੀ ਲੋਕਾਂ ਦਾ ਕੀ ਕਸੂਰ ਆ? ਤਾਂ ਇਹਨਾਂ ਨੇ ਮੇਰਾ ਕੈਮਰਾ ਖੋਹਣ ਦੀ ਵੀ ਕੋਸ਼ਿਸ਼ ਕੀਤੀ ਹੈ ਜੀ। ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਵੀਡੀਓ ਥੋੜੀ ਬਣਾ ਸਕਦੇ ਬਣਾ ਲੈ, ਮੈਂ ਸਰਕਾਰੀ ਮੁਲਾਜ਼ਮ ਆ ਤੇ ਤੂੰ ਮੇਰੀ ਵੀਡੀਓ ਬਣਾਏਗਾ?
ਜੀ। ਮੈਡਮ ਜੀ, ਤੁਸੀਂ ਸਰਕਾਰੀ ਮੁਲਾਜ਼ਮ, ਮੈਂ ਵੀ ਸਰਕਾਰੀ ਮੁਲਾਜ਼ਮ ਹਾਂ। ਚੈਨਲ ਤੋਂ ਆ। ਆਹ ਸਾਰੇ ਲੋਕਾਂ ਦਾ ਕੀ ਕਸੂਰ ਹੈ ਜੀ?
ਤੁਸੀਂ ਮੈਨੂੰ ਪਹਿਲਾਂ ਪੁੱਛ ਲੈਂਦੇ ਤੂੰ ਮੇਰਾ ਕੀ ਕਸੂਰ ਆ? ਇਹਨਾਂ ਦੇ ਬੱਚੇ ਆ, ਮੈਂ ਨਹੀਂ ਬੱਚਿਆਂ ਵਾਲੀ।
ਸਰ, ਤੁਹਾਡੇ ਨਾਲ ਇਹ ਮੇਰੀ ਗੱਲ ਕਰਾ ਰਿਹਾ, ਤੁਹਾਡਾ ਕੀ ਕਹਿਣਾ ਇਹਦੇ ਬਾਰੇ?
ਕੀ ਗੱਲ ਹੋਇਆ? ਥੱਲੇ ਆ ਜਾਓ।
ਥੱਲੇ ਆ ਬੀਬੀ, ਇੱਕ ਮਿੰਟ ਗੱਲ ਸੁਣੋ।
ਆ ਜਾਓ, ਥੱਲੇ ਆ ਜਾਓ, ਥੱਲੇ ਪਲੀਜ਼।
ਆ ਲਓ, ਆ ਲਓ ਜੀ, ਆ ਲਓ ਜੀ, ਆ ਲਓ, ਆਪਣਾ ਫੋਨ ਲਓ ਜੀ।
ਪਹਿਲਾਂ ਮੇਰੀ ਹੈਲੋ। ਇਹ ਸੀਟ ਤਾਂ ਦਿੱਤੀ ਬੈਠੀ ਆ ਮੈਂ ਸੀਟ ਤੇ ਹੀ। ਉਹ ਨਹੀਂ, ਉਹ ਤੇ ਉਹਨੇ ਆ ਕੇ ਬੱਸ ਰੋਕੀ ਆ ਤੇ ਵੀਰਾ ਪੱਤਰਕਾਰ ਆ ਕੇ, ਮੈਂ ਥੋੜੀ ਉਹਨੂੰ ਬੁਲਾਇਆ ਵਾ।
ਬੱਸ ਮੈਂ ਥੋੜੀ ਰੋਕੀ ਨਾ, ਬੱਸ ਤੇ ਤੁਸੀਂ ਲੈ ਕੇ ਆਏ ਥਾਣੇ।
ਹੈ?
ਦੇਖੋ, ਤੁਹਾਡੇ ਇੱਕ ਜਾਣਾ ਕਿੰਨੀਆਂ ਸਵਾਰੀਆਂ ਖਰਾਬ ਹੋਣਗੀਆਂ।
ਹੋਰ ਗਏ ਕਿੱਡੀ ਕਿੱਡੀ ਦੂਰ ਤੇ ਜਾਣਾ ਮੈਡਮ।
ਫੋਨ ਤੇ ਗੱਲ ਕਰ ਲੈਂਦੇ।
ਮੈਂ ਵੀ ਡਿਊਟੀ ਕਰਕੇ ਆਈ ਹਾਂ ਤੇ ਮੈਂ ਵੀ ਬੱਚਿਆਂ ਜਾਣਾ, ਮੈਂ ਨਹੀਂ।
ਕੀ ਨਾਂ ਜੀ?
ਮੇਰਾ ਸ਼ੇਪਾਲ ਸਿੰਘ ਜੀ।
ਸ਼ੇਪਾਲ ਸਿੰਘ ਜੀ, ਕੀ ਇਹ ਮਾਮਲਾ ਸਾਰਾ ਜਿਹੜਾ ਬੱਸ ਤੁਹਾਡੀ ਥਾਣੇ?
ਇਹ ਜੀ ਅਸੀਂ ਚੰਡੀਗੜ੍ਹ ਤੋਂ ਚੱਲ ਕੇ ਆਏ ਜੀ, ਗੋਇੰਦਵਾਲ ਸਾਹਿਬ ਤੋਂ ਅੱਡੇ ਦੇ ਵਿੱਚੋਂ ਸਵਾਰੀਆਂ ਬੈਠੀਆਂ ਜੀ, ਅਗਲੀਆਂ ਸੀਟਾਂ ਭਰ ਗਈਆਂ ਸੀ ਤੇ ਇਹ ਮਗਰ ਸੀਟਾਂ ਖਾਲੀ ਪਈਆਂ। ਅਸੀਂ ਇਹ ਬੀਬੀ ਜੀ ਕਹਿੰਦੇ ਮੈਂ ਅੱਗੇ ਬਹਿਣਾ ਤੇ ਮੇਰੇ ਨਾਲ ਦੇ ਨੇ ਗੱਲ ਕਹੀ ਆ ਕੰਡਕਟਰ ਸਾਹਿਬ ਨੇ ਕਿ ਤੁਸੀਂ ਮਗਰ ਬਹਿ ਜਾਓ, ਮਗਰ ਸੀਟਾਂ ਖਾਲੀ ਹੈਗੀਆਂ ਵਾ। ਤੇ ਇਹ ਕਹਿੰਦੀ ਮੈਂ ਹਾਂ ਅੱਗੇ ਬਹਿਣਾ ਵਾ, ਮੈਂ VIP ਆ।
ਕੀ ਨੌਬਤ ਆ ਗਈ ਜਿਹੜੀ ਬੱਸ ਥਾਣੇ ਲੈ ਕੇ ਆਉਣੀ ਪਈ?
ਕਹਿੰਦੀ ਮੈਂ VIP ਆ, ਮੈਂ ਅੱਗੇ ਹੀ ਬਹਿਣਾ। ਨਾਲ ਦੇ ਮੇਰੇ ਕੰਡਕਟਰ ਸਾਹਿਬ ਨੇ ਇਹ ਗੱਲ ਕਹੀ ਆ ਵੀ ਪਿੱਛੇ ਚੱਲ ਜਾਓ ਤੁਸੀਂ, ਵੀ ਪਿੱਛੇ ਸੀਟਾਂ ਖਾਲੀ ਪਈਆਂ ਵਾ। ਆਮ ਬਾਰ-ਬਾਰ ਕਹਿੰਦੀ ਮੈਂ VIP ਆ। ਇੱਥੋਂ ਕਰਦਾ ਕਤਰਦਾ ਨਾਲ ਦੇ ਨੂੰ ਕਹਿੰਦੀ ਆ ਵੀ ਤੂੰ ਹੁੰਦਾ ਕੌਣ ਵੱਧ ਬੋਲਣ ਵਾਲਾ, ਮੈਂ ਤੇਰੇ ਚਪੇੜ ਮਾਰਨੀ ਆ। ਚਪੇੜਾਂ ਮਾਰਦੇ ਧਮਕੀਆਂ ਦਿੱਤੀਆਂ। ਉਸ ਤੋਂ ਬਾਅਦ ਫਿਰ ਅਸੀਂ ਗੱਡੀ ਰੋਕਤੀ ਆ। ਅਸੀਂ ਭਾਈ ਸਾਹਿਬ ਇਹ ਝਗੜਾ ਚੰਗਾ ਨਹੀਂ ਹੁੰਦਾ, ਤੁਸੀਂ ਨਾ ਕਰੋ। ਕਰਦੇ ਆਂਦੀ ਮੈਂ ਅੱਗੇ ਬੰਦੇ ਸੱਦਣੇ, ਸਰਹਾਲੀ ਬੰਦੇ ਸੱਦਣੇ ਆ। ਅਸੀਂ ਬੰਦਿਆਂ ਵਾਲਾ ਕੰਮ ਨਾ ਕਰੋ, ਅਸਰ ਸ਼ਾਮਾਂ ਦਾ ਟਾਈਮ ਆ, ਲੋਕਾਂ ਨੇ ਘਰੋਂ ਘਰੀ ਜਾਣਾ ਹੈਗਾ ਵਾ, ਇਹ ਕੰਮ ਚੰਗਾ ਨਹੀਂ, ਅਸੀਂ ਵੀ ਤੜਕੇ ਤੇ ਗਏ ਹੋਏ ਆ। ਆਂਦੀ ਬਾਅਦ ਦੀ ਗੱਲ ਗੱਡੀ ਚੌਂਕੀ ਲੈ ਜਾਓ। ਉਹ ਕਰਕੇ ਸਾਨੂੰ ਆ ਚਲੋ ਸਾਨੂੰ ਨਹੀਂ ਸੀ ਪਤਾ ਕਿ ਚੌਂਕੀ ਆ ਕਿ ਥਾਣਾ ਵਾ, ਇੱਥੇ ਪਤਾ ਲੱਗਾ ਥਾਣਾ ਵਾ, ਅਸੀਂ ਥਾਣੇ ਗੱਡੀ ਲੱਗੀ।
ਇੱਕ ਸਵਾਰੀ ਦਾ ਕਰਕੇ ਬਾਕੀ ਸਵਾਰੀਆਂ ਸਾਰੀਆਂ ਖੱਜਲ।
ਸਾਰੀਆਂ ਪਰੇਸ਼ਾਨ ਹੋਣ ਡੀਆਂ, ਸਾਰੀਆਂ ਟੋਟਲ ਪਰੇਸ਼ਾਨ ਹੋਣ ਡੀਆਂ। ਸ਼ਾਮਾਂ ਦਾ ਟਾਈਮ ਆ ਜੀ, ਨਿੱਕੇ ਨਿੱਕੇ ਬੱਚੇ ਆ, ਤੇ ਆਹ ਗੱਲ
ਦੱਸਿਆ ਜਾ ਰਿਹਾ ਕਿ ਉਹ ਭੈਣ ਜੀ ਕਿਤੇ ਕੋਈ ਜੌਬ ਵੀ ਕਰਦੇ ਕੋਈ ਸਰਕਾਰੀ?
ਪਤਾ ਨਹੀਂ, ਸਾਨੂੰ ਵੀਆਈਪੀ ਦੀ ਧਮਕੀਆਂ ਦੇਣ ਦੇ, ਕਹਿੰਦੇ ਮੈਂ ਵੀਆਈਪੀ ਹਾਂ, ਵੀਆਈਪੀ ਸੀਟ ਤੇ ਬਹਿਣਾ। ਤੇ ਜੋ
ਆ ਜਿਹੜੀ ਤੁਹਾਡੇ ਨਾਲ ਗੱਲ ਕਰਾਈ ਗਈ ਫੋਨ ਤੇ, ਉਹ ਕੌਣ ਸੀ ਵਿਅਕਤੀ ਤੇ ਕੀ ਕਹਿ ਰਿਹਾ ਉਹਨੇ ਉਹਨਾਂ ਨੇ ਕੀ ਕਿਹਾ?
ਉਹ ਕਹਿੰਦੇ ਸੀ ਲੱਖਾ ਚੇਅਰਮੈਨ ਬਲਟੋਏ ਦਾ। ਹਾਂਜੀ, ਤੇ ਮੇਰਾ ਪਿੰਡ ਬਲਟੋਆ ਸੀ, ਸਿੱਧੀ ਜੀ ਗੱਲ ਆ। ਉਹ ਮੈਂ ਆਪ ਗੱਲ ਕੀਤੀ ਵੀ ਦੱਸੋ ਜੀ ਵੀਰ ਜੀ ਕੀ ਗੱਲ ਆ। ਉਹ ਅੱਗੋਂ ਉਹਨਾਂ ਵੀ ਗੱਲ ਅਣਸੁਣੀ ਜੀ ਕਰਤੀ ਬਾਅਦ ਚ, ਉਹਨਾਂ ਕੋਈ ਖਾਸ ਸਪੋਰਟ ਨਹੀਂ ਕੀਤੀ ਇਹਨਾਂ ਦੀ।
ਥਾਣੇ ਆਏ ਤੇ ਕੀ ਮੰਗ ਕਰਦੇ ਉਹਨਾਂ?
ਅਸੀਂ ਮੰਗ ਕਰਦੇ ਹਾਂ ਵੀ ਇਹ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਸਾਡੀ ਬੇਇੱਜ਼ਤੀ ਕੀਤੀ ਜੀ ਇਹਨਾਂ ਇਹ ਬੀਬੀ ਜੀ ਉਹਨਾਂ ਨੇ। ਜੋ ਵੀ ਕਾਨੂੰਨ ਦੇ ਵਿੱਚ ਰਹਿ ਕੇ ਜੋ ਵੀ ਸਾਨੂੰ ਇਹ ਚਾਹੀਦਾ ਹੋਵੇ ਮਦਦ ਕੀਤੀ ਜਾਵੇ।